ਵੀ ਜ਼ਰੂਰ ਦੱਸਿਓ ਹਨਾ ਵਹਿੜ ਕਿਵੇਂ ਲੱਗਦੀ ਹੈ ਤੁਹਾਨੂੰ। ਆਹ ਦੇਖੋ ਤੁਸੀਂ, ਥੱਲੇ ਰੇਟ ਕਿੰਨਾ ਰਹੂ ਬਈ?
ਭਾਜੀ ਰੇਟ ਤਾਂ ਕੁਛ ਕਰਾਈ ਜਾਓ ਜੀ, ਪੰਜਾਹ ਹਜ਼ਾਰ ਦੀ ਨੈਟ ਫਿੱਟ ਆਪਾਂ ਗਾਂ ਦੇ ਦੇਣੀ।
ਪੰਜਾਹ, ਠੀਕ ਹੈ,
ਆਪਣਾ ਕੋਈ ਮੇਰਾ ਵੀਰ ਲੈਂਦਾ ਤਾਂ ਕੱਲ ਨੂੰ ਉਹਨੂੰ ਵੀ ਜਾ ਕੇ ਦੋ ਰੁਪਏ ਦੇ ਦੇ।
ਦੋ ਰੁਪਏ ਦੇਵੇ ਹਨਾ।
ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਬਾਈ ਦਵਿੰਦਰ ਕੋਲੇ, ਤੇ ਬਾਈ ਦਵਿੰਦਰ ਦੀ ਜੇ ਗੱਲ ਕਰੀਏ ਵਪਾਰ ਦਾ ਕੰਮ ਆ ਬਾਈ ਦਾ, ਤੇ ਆਪਾਂ ਤੁਹਾਡੀ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਜਿਹੜੇ ਪਿੱਛੇ ਤੁਹਾਨੂੰ ਆਪਣੇ ਗਾਵਾਂ ਦਿਸੀ ਜਾਂਦੀਆਂ, ਇਹਨਾਂ ਦੀ ਡਿਟੇਲ ਲੈ ਕੇ ਦੇਵਾਂਗੇ। ਬਾਈ ਦਵਿੰਦਰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਪਿੰਡ ਦੱਸ ਕਿਹੜਾ?
ਮੇਰਾ ਪਿੰਡ ਜ਼ਿਲ੍ਹਾ ਬਠਿੰਡਾ ਜੀ, ਪਿੰਡ ਕੋਟਸ਼ਮੀਰ।
ਪਿੰਡ ਕੋਟਸ਼ਮੀਰ ਆ ਗਿਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂ ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਤੇ ਬਾਈ ਦਵਿੰਦਰ ਕਿੰਨਾ ਕੁ ਚਿਰ ਹੋ ਗਿਆ ਆਪਣੇ ਵਪਾਰ ਦਾ ਕੰਮ ਚੱਲਦੇ ਨੂੰ?
ਸਾਨੂੰ ਤਕਰੀਬਨ ਦਸ ਸਾਲ ਹੋ ਗਏ ਜੀ।
ਦਸ ਕੁ ਸਾਲ ਹੋ ਗਏ।
ਹਾਂਜੀ
ਠੀਕ ਆ। ਤੇ ਦਰਸ਼ਕਾਂ ਨੂੰ ਬਾਈ ਆਪਾਂ ਜਿਹੜੀ ਹੈਗੇ ਪਿੱਛੇ ਆਪਾਂ ਸਾਰੇ ਜਾਨਵਰਾਂ ਦੀ ਡਿਟੇਲ ਦੇਵਾਂਗੇ, ਤੇ ਕੱਲਾ ਕੱਲਾ ਜਾਨਵਰ ਆਪਾਂ ਤੋਰ ਕੇ ਦਿਖਾਵਾਂਗੇ ਦੋਸਤੋ ਹਨਾ।
ਹਾਂਜੀ ਹਾਂਜੀ।
ਜੇ ਕੋਈ ਜਾਨਵਰ ਤੁਹਾਡੇ ਪਸੰਦ ਆਉਂਦਾ ਤੇ ਬਾਈ ਦਾ ਆਪਾਂ ਫੋਨ ਨੰਬਰ ਲੈ ਕੇ ਦੇਵਾਂਗੇ, ਸਕਰੀਨ ਉੱਤੇ ਆਪਾਂ ਦੋ ਤਿੰਨ ਨੰਬਰ ਚਲਾਵਾਂਗੇ ਤੇ ਉਹਨਾਂ ਤੇ ਤੁਸੀਂ ਡਿਟੇਲ ਕਨਫਰਮ ਕਰ ਸਕਦੇ ਹੋ। ਤੇ ਆਜੋ ਆਪਾਂ ਜਿਹੜੇ ਹੈਗੇ ਬਾਈ ਦੇ ਜਾਨਵਰ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂ ਵੀ ਦੋਸਤੋ, ਜੇ ਗੱਲ ਕਰੀਏ ਆਪਾਂ ਬਾਈ ਕੋਲੇ ਜਿਹੜੇ ਜਾਨਵਰ ਹੈਗੇ ਚਾਰ ਹਨਾ, ਆਪਾਂ ਪਹਿਲਾਂ ਜਿਹੜੀ ਬਾਈ ਦੇ ਦਵਿੰਦਰ ਦੇ ਹੱਥ ਦੇ ਵਿੱਚ ਬਹਿੜ ਖੜੀ ਹੈ ਇਹਦੀ ਡਿਟੇਲ ਲੈ ਕੇ ਦੇਵਾਂਗੇ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋਹਣੀ ਸੁਨੱਖੀ ਬਹੁਤ ਜ਼ਿਆਦੇ ਆ। ਤੇ ਬਾਈ ਦਵਿੰਦਰ ਜੇ ਗੱਲ ਕਰੀਏ ਬਈ ਇਹਦੀ ਬਹਿੜ ਦੀ, ਕਿੰਨਵੇਂ ਸੂਏ ਇਹਨੇ ਸੂਣਾ?
ਤੇ ਬਾਈ ਜੀ ਪਲੂਣ ਬੱਚੀ ਹੈ, ਦੋਗੇ ਦੰਦ ਚੱਕਦੀ ਹੈ ਜੀ।
ਅੱਛਾ, ਦੁੱਗ ਦੇ ਦੰਦ ਚੱਕਦੀ ਆ।
ਹਾਂਜੀ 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 ਹਾਂਜੀ।
ਠੀਕ ਆ, ਪਹਿਲਾ ਸੂਆ।
ਪਹਿਲਾ ਸੂਆ
ਠੀਕ ਆ। ਤੇ ਬਾਈ ਇਹਦੀ ਕੰਪੈਸਿਟੀ ਦੀ ਗੱਲ ਕਰੀਏ, ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂਗੀ?
ਬਾਈ ਜੀ ਪੱਚੀ ਕੁ ਲੀਟਰ ਦੁੱਧ ਪਾਉਣਾ ਚਾਹੀਦਾ ਪਹਿਲੇ ਸੂਏ ਜੇ।
ਵੀਹ ਤੋਂ ਪੱਚੀ ਖੁੱਲਾ ਪਾਊਗੀ।
ਹਾਂ, ਵੀਹ ਤੋਂ ਪੱਚੀ ਕੰਡੀਸ਼ਨ। ਹਾਂਜੀ ਹਾਂਜੀ।
ਠੀਕ ਆ।
ਹਜੇ
ਤੇ ਦਵਿੰਦਰ ਇਹਨੂੰ ਮਾੜਾ ਜਿਹਾ ਗੇੜਾ ਦਵਾ ਫਿਰ ਤੋਰ ਕੇ ਦਿਖਾ। ਤੇ ਦਰਸ਼ਕ ਵੀਰੋ ਤੁਸੀਂ ਵੀ ਜ਼ਰੂਰ ਦੱਸਿਓ ਹਨਾ ਵਹਿੜ ਕਿਵੇਂ ਲੱਗਦੀ ਹੈ ਤੁਹਾਨੂੰ। ਆਹ ਦੇਖੋ ਤੁਸੀਂ ਥੱਲੇ ਦੀ ਜਿਹੜੀ ਹੈਗੀ ਬਹੁਤ ਸਾਫ਼ ਸੁਥਰੀ ਹੈ ਹਨਾ। ਥਣਾ ਥੁਣਾ ਦੀ ਹਜੇ ਥਾਣੇ ਨੇ ਕੱਢਣਿਆ, ਭਲੂਣ ਆ ਗਈ ਲੇਵੇ ਨੂੰ। ਤੇ ਆ ਅਗਲੀ ਸਾਈਡ ਤੋਂ ਦਿਖਾ ਦਈਏ ਆਪਾਂ ਤੁਹਾਨੂੰ, ਇਹ ਤੋਰ ਦੇ ਵੀ ਲੰਮੀ ਤੋਰ ਦੇ, ਆ ਥੱਲੋਂ ਚੈੱਕ ਕਰ ਲਓ। ਥਣ ਬਹੁਤ ਵਧੀਆ ਲੱਗਿਆ ਤੇ ਬਾਡੀ ਬਣਤਰ ਦੀ ਹੈ ਜਿਹੜੀ ਉਹ ਤੁਸੀਂ ਦੇਖ ਲਓ। ਇੱਧਰ ਨੂੰ ਲਿਆ ਬਈ ਲਿਆ, ਤੋਰ ਤੋਰ ਵੀ ਬਹੁਤ ਚੰਗੀ ਹੈ। ਤੇ ਆਪਾਂ ਦਵਿੰਦਰ ਬਾਈ ਤੋਂ ਨਾ ਰੇਟ ਕਨਫਰਮ ਕਰਾਂਗੇ ਬਹਿੜ ਦਾ। ਚੰਗੇ ਫਾਰਮ ਦੇ ਵਿੱਚ ਰੱਖਣ ਵਾਲੀ ਹੈ ਵੈਸੇ, ਜੇ ਕੋਈ ਆਪਣਾ ਨਵਾਂ ਵੀਰ ਫਾਰਮ ਕਰਦਾ ਹਨਾ ਤੇ ਉਹਦੇ ਵਾਸਤੇ ਠੀਕ ਰਹੂਗੀ। ਤੇ ਜੇ ਇਹਦੇ ਰੇਟ ਦੀ ਹੁਣ ਆਪਾਂ ਗੱਲ ਕਰੀਏ, ਰੇਟ ਕਿੰਨਾ?
ਬਾਈ ਜੀ ਕੁਛ ਕਰਾਈ ਜਾਓ, ਰੇਟ ਤਾਂ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ, ਨੱਬੇ ਹਜ਼ਾਰ ਦੀ ਆਪਾਂ ਬੱਚੀ ਜੱਸ ਨੂੰ ਦੇਣੀ ਹੈ।
ਠੀਕ ਹੈ। ਅੱਛਾ, ਮਤਲਬ ਪਚਾਨਵੇਂ ਹਜ਼ਾਰ ਰੇਟ ਆ ਗਿਆ ਹਨਾ, ਤੇ ਨੱਬੇ ਹਜ਼ਾਰ ਦੀ ਹਾਂ ਨਾ, ਤੇ ਦੁੱਧ ਵੀਹ ਪਲੱਸ ਵਾਲੀ ਗਾਰੰਟੀ ਹੈ।
ਹਾਂਜੀ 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 ਹਾਂਜੀ। ਨੱਬੇ ਹਜ਼ਾਰ ਦੀ ਹਾਂ ਨਾ ਜੀ। ਹਾਂਜੀ ਹਾਂਜੀ, ਉਹ ਆਪਣੀ ਗਰੰਟੀ ਹੈ ਜੀ।
ਠੀਕ ਆ। ਲੈ ਵੀ ਦੋਸਤੋ ਬਾਈ ਵੱਲੋਂ ਰੇਟ ਕੀਤਾ ਗਿਆ ਜਮਾ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ ਦੀ ਫਿਕਸ ਬਾਈ ਕਹਿੰਦਾ ਦੇਣੀ ਆ। ਤੇ ਆਜੋ ਅੱਗੇ ਆਪਾਂ ਦੂਜੀ ਵੈੜ ਦਿਖਾਉਣੇ ਆ। ਲੈ ਵੀ ਦੋਸਤੋ ਆਹ ਦੂਜੇ ਨੰਬਰ ਵਾਲੀ ਵਹਿੜ ਆ ਗਈ ਜਿਹੜੀ ਬਾਈ ਦੇ ਹੁਣ ਹੱਥ ਦੇ ਵਿੱਚ ਫੜੀ ਹੈ ਨਾ, ਇਹਦੀ ਡਿਟੇਲ ਵੀ ਲੈਣੇ ਆ। ਬਾਈ ਦਵਿੰਦਰ ਜਿਹੜੀ ਤੇਰੇ ਕੋਲ ਆਹ ਵਹਿੜ ਆ ਹਨਾ, ਦੇਖ ਕੱਦ ਵੀ ਤੇਰਾ ਵੀ ਬਹੁਤ, ਮਤਲਬ ਆਪਾਂ ਕਹਿ ਦਈਏ ਹਾਈਟ ਤੇਰੀ ਵੀ ਬਹੁਤ ਜ਼ਿਆਦਾ ਆ, ਹਾਈਟ ਇਹ ਬੱਚੀ ਦੀ ਵੀ ਬਹੁਤ ਵਧੀਆ ਹਨਾ। ਇਹਦੇ ਸੂਣ ਤੇ ਕਿੰਨਾ ਕੁ ਚਿਰ ਬਾਕੀ, ਕਿੰਨਵੇਂ ਸੂਏ ਸੂਣਾ ਇਹਨੇ?
ਹਾਂਜੀ ਹਾਂਜੀ। ਇਹਦੇ ਬਾਈ ਜੀ ਅਜੇ ਪੱਚੀ ਦਿਨ ਪੈਂਡਿੰਗ ਹੈ ਸੂਣ ਦੇ, ਤੇ ਮੂੰਹੋਂ ਆਪਣੀ ਇਹ ਬੱਚੀ ਦੁੱਗ ਦੇ ਦੰਦ ਚੱਕਦੀ ਹੈ।
ਠੀਕ ਹੈ, ਦੁੱਧ ਦੇ ਦੁੱਗ ਦੇ ਦੰਦ, ਠੀਕ ਹੈ।
ਹਾਂਜੀ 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 ਹਾਂਜੀ, ਪਹਿਲੇ ਸੂਏ ਜੀ।
ਪਹਿਲੇ ਸੂਏ ਪੱਚੀ ਦਿਨ ਲੈ ਜੂ ਹਜੇ, ਠੀਕ ਆ।
ਹਾਂਜੀ ਹਾਂਜੀ, ਪੱਚੀ ਦਿਨ ਜੀ।
ਤੇ ਇਹਦੀ ਰੇਟ ਵੀ ਕਨਫਰਮ ਕਰਾਂਗੇ ਆਪਾਂ ਹਨਾ। ਪਹਿਲਾਂ ਬਈ ਤੋਰ ਕੇ ਰਾ ਇਹਨੂੰ।
ਹਾਂਜੀ,
ਰੰਗ ਜਿਹੜਾ ਹੈਗਾ ਤੁਸੀਂ ਇਹ ਦੇਖ ਲਓ, ਫੇਸ ਕੁਆਲਿਟੀ ਹੈ ਜਿਹੜੀ ਬਹੁਤ ਚੰਗੀ ਆ। ਹਜੇ ਬਾਈ ਦੇ ਕਹਿਣ ਦੇ ਮੁਤਾਬਕ ਥਾਣਾ ਜਿਹੜਾ ਉਹ ਬਹੁਤ ਜ਼ਿਆਦਾ ਟੌਪ ਦਾ ਗਾ। ਲੇਵਾ ਇਹਨੇ ਬਣਾਉਣਾ ਜਿਹੜਾ ਕਹਿੰਦੇ ਹੁੰਦੇ ਨੇ ਵੀ ਸਖਤ ਲੇਵੇ ਵਾਲੀ ਰਹੂਗੀ ਵਹਿੜ, ਟੈਟ ਆਰਡਰ ਵਾਲੀ। ਮੋੜ ਲਾ ਵੀ, ਮੋੜ ਲਾ ਇੱਧਰ ਨੂੰ। ਫੇਸ ਕੁਆਲਿਟੀ ਦੀ ਗੱਲ ਕਰੀਏ ਆਪਾਂ, ਦੇਖੀ ਦਵਿੰਦਰ ਖੜਾਈ ਮਾੜੀ ਜੀ, ਦੇਖੋ ਤੁਸੀਂ ਹਨਾ, ਫੇਸ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ, ਤੇ ਕੰਨ ਕੁੰਨ ਦੇਖ ਲਓ ਤੁਸੀਂ ਹਨਾ।
ਲਓ ਜੀ,
ਠੰਡੀ ਸੀਲ ਵੀ ਪੂਰੀ ਆ ਹਨਾ ਬਾਈ।
ਬਹੁਤ ਠੰਡੀ ਸੀਲ ਹੈ ਜੀ, ਬਹੁਤ ਠੰਡੀ ਸੀਲ
ਤੇ ਤੋਰੀ ਮਾੜੀ ਜੀ ਇੱਧਰ ਨੂੰ, ਸਾਈਡ ਪੋਜ਼ ਦਿਖਾ ਦਈਏ ਆਪਾਂ ਦਰਸ਼ਕਾਂ ਨੂੰ, ਹਾਈਟ ਦੀ ਨਾ ਜੱਜਮੈਂਟ ਹੋ ਜਾਂਦੀ ਆ। ਤੇ ਦੇਖ ਸਕਦੇ ਹੋ ਤੁਸੀਂ, ਰੰਗ ਦੇਖੋ ਤੁਸੀਂ ਹਨਾ, ਬਹੁਤ ਸੋਹਣੀ ਵਹਿੜ ਆ। ਤੇ ਦਵਿੰਦਰ ਖੜਾ ਲਾ ਇਹ ਆ, ਆਪਾਂ ਫੇਰ ਕੈਮਰਾ ਲਾ ਦਈਏ, ਠੀਕ ਹੈ। ਤੇ ਦਵਿੰਦਰ ਇਹਦਾ ਰੇਟ ਕਿੰਨਾ ਬਈ ਜਮਾ ਟੋਟਲ, ਬਸ ਹਾਂ ਨਾ ਹੀ ਹੋਵੇ।
ਬਾਈ ਜੀ। ਰੇਟ ਕਰਾਉਣ ਨੂੰ ਕੁਛ ਕਰਿਓ, ਰੇਟ ਤਾਂ ਪਚਾਨਵੇਂ ਹਜ਼ਾਰ ਹੀ ਕਰਦੇ ਆ ਬੱਚੀ ਦਾ, ਦੇਣੀ ਜੈਸ ਨੂੰ ਨੱਬੇ ਹਜ਼ਾਰ ਦੀ।
ਅੱਛਾ, ਇਹ ਵੀ ਨੱਬੇ ਹਜ਼ਾਰ ਦੀ ਦੇਣੀ ਹੈ, ਤੇ ਇਸ ਤੋਂ ਬਾਅਦ ਕੋਈ ਮਾਨਤਾ ਨਹੀਂ?
ਹਾਂਜੀ ਹਾਂਜੀ, ਨੈਟ ਫੈਟ ਨੱਬੇ। ਹਾਂਜੀ ਹਾਂਜੀ, ਨੈਟ ਫੈਟ ਨੱਬੇ ਹਜ਼ਾਰ। ਥੋੜਾ ਬਹੁਤ ਮਾਨਤਾਨ ਹੋ ਜੂ ਬਾਈ ਜੀ।
ਅੱਛਾ ਠੀਕ ਆ।
ਹਾਂਜੀ, ਬਾਹਲਾ ਨਹੀਂ ਕੁਛ ਹੈਗਾ
ਲੈ ਆ ਜਾ ਫਿਰ ਕਰਾਂ ਆਪਾਂ ਤੀਜੇ ਨੰਬਰ ਵਾਲੀ ਵਹਿੜ ਦਿਖਾਈਏ। ਲੈ ਵੀ ਦੋਸਤੋ, ਹੁਣ ਆਹ ਤੀਜੇ ਨੰਬਰ ਵਾਲੀ ਵਹਿੜ ਆ ਗਈ ਹਨਾ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਨਾ ਗੱਲ, ਉਧਰ ਸੀਗਾ ਰੇਤਾ ਰੂਤਾ ਜਿਹਾ, ਮੈਂ ਆਖਿਆ ਵੀ ਪੱਕੇ ਥਾਂ ਤੇ ਲਿਆਓ, ਨਾ ਤਾਂ ਇਹਨਾਂ ਨੂੰ ਤੁਰਨਾ ਸੌਖਾ ਹਨਾ। ਬਾਕੀ ਇੱਕ ਕੁਆਲਿਟੀ ਜੀ ਵੀ ਬਣ ਜਾਂਦੀ ਹੈ ਹਨਾ ਪਸ਼ੂਆਂ ਦੀ, ਵੀ ਹਾਂ ਯਾਰ ਵੀ ਕੋਈ ਪਸ਼ੂ ਹੈਗੇ ਆ। ਦਵਿੰਦਰ ਤੀਜੇ ਨੰਬਰ ਵਾਲੀ ਵਹਿੜ ਆ ਗਈ ਆਪਣੀ, ਇਹ ਕਿੰਨਵੇਂ ਸੂਏ ਸੂਣ ਵਾਲੀ ਆ ਬਾਈ?
ਬਾਈ ਜੀ। ਇਹ ਕਹਿਣ ਨੂੰ ਦੂਜੇ ਕਹ ਲਓ, ਤੀਜਾ ਸੂਆ ਸੂਣ ਵਾਲੀ ਹੈ ਬੱਚੇ ਇਹ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਦੁੱਧ ਆਪਾਂ ਮੰਨ ਕੇ ਚੱਲੋ ਵੀ ਪੱਚੀ ਲੀਟਰ ਦੀ ਗਾਰੰਟੀ ਦੇ ਕੇ ਦੁੱਧ ਦੇਵਾਂਗੇ ਬੱਚੀ।
ਪੱਚੀ ਲੀਟਰ ਦੀ ਗਾਰੰਟੀ, ਤੀਜਾ ਸੂਆ ਸੂਣ ਵਾਲੀ, ਥਣਾ ਥੁਣਾ ਦੀ ਜਮਾ ਓਕੇ।
ਹਾਂਜੀ ਹਾਂਜੀ, ਸੂਜਨ। ਹਾਂਜੀ ਹਾਂਜੀ, ਥਾਣਾ ਥੁਣਾ ਜੀ ਓਕੇ ਜੀ।
ਮੈਨੂੰ ਐਂ ਦੱਸ ਦੇ ਕਿੰਨੇ ਦਿਨ ਪੈਂਡਿੰਗ ਇਹਦੇ?
ਇਹਦੇ ਪੈਂਡਿੰਗ ਅਜੇ ਬਾਈ ਜੀ ਪੰਦਰਾਂ ਦਿਨ ਹੈ।
ਠੀਕ ਆ, ਪੰਦਰਾਂ ਦਿਨ, ਠੀਕ ਆ।
ਹਾਂਜੀ ਹਾਂਜੀ, ਪੰਦਰਾਂ ਦਿਨ ਪੈਂਡਿੰਗ ਹੈ।
ਤੇ ਇਹਦਾ ਹੁਣ ਰੇਟ ਵੀ ਦੱਸ ਹੀ ਦੇ ਜਮਾ ਫਿਕਸ ਕਰ, ਫਿਰ ਤੋਰ ਕੇ ਦਿਖਾਵਾਂਗੇ।
ਰੇਟ ਫਿਕਸ ਤਾਂ ਮੁੱਲ ਦਾ ਅੱਸੀ ਹਜ਼ਾਰ ਰੁਪਏ ਜੀ, ਨੈਟ ਫੈਟ ਪਚੱਤਰ ਹਜ਼ਾਰ ਦੀ ਬੱਚੀ ਦੇ ਦੇਂਗੇ।
ਠੀਕ, ਨੈਟ ਫਿੱਟ ਪਚੱਤਰ ਦੀ ਤੋਰ ਦੇ ਫਿਰ ਕਰਾਂ।
ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਛੋਟਾ ਛੋਟਾ ਜਿਹਾ ਸਿੰਗ ਆ, ਕੁਆਲਿਟੀ ਵੀ ਚੰਗੀ ਆ। ਬਾਕੀ ਲੇਵਾ ਇਹ ਥੋੜਾ ਜਿਹਾ ਕਹੀਗੀ ਵੀ ਆਪਾਂ ਢਿੱਲਾ ਹੀ ਰੱਖੂਗੀ, ਉਹ ਉਹ ਚੰਗਾ ਬਣਾਊਗੀ, ਝੋਲੀ ਝੋਲੀ ਚੰਗੀ ਬਣਾਊਗੀ। ਆਹ ਦੇਖ ਲਓ ਤੁਸੀਂ, ਮਾੜੀ ਜੀ ਕੀ ਆ, ਖੜਾ ਲਾ ਦਵਿੰਦਰ, ਆਹ ਦੇਖੋ ਤੁਸੀਂ ਹਨਾ, ਥਣ ਥੁਣ ਚੰਗਾ, ਖੜਾ ਲਾ ਦਵਿੰਦਰ। ਇਹ ਆਹ ਦੇਖੋ ਲੇਵਾ ਲੂਵਾ ਵਧੀਆ, ਰੰਗਬਾਜ਼ ਵੀ ਚੰਗਾ, ਠੀਕ ਹੈ। ਮੋੜ ਲਾ ਉਹਨਾਂ ਨੂੰ ਬਾਈ, ਲੈ ਦੇਖੋ ਕਰਾਂ, ਤੋਰ ਲਾ ਤੋਰ ਲਾ ਤੋਰ ਲਾ, ਮਾੜੀ ਤੋਰ ਦਿਖਾ ਦੇ ਦਰਸ਼ਕਾਂ ਨੂੰ। ਕਈ ਵਾਰੀ ਕੀ ਹੁੰਦਾ ਨਾ, ਪਸ਼ੂ ਪੈਰ ਪੁਰ ਦਬਦਾ ਹੁੰਦਾ, ਉਹਦਾ ਪਤਾ ਲੱਗ ਜਾਂਦਾ ਦਵਿੰਦਰ ਬਾਈ। ਆਹ ਦੇਖੋ ਤੋਰ ਤੂਰ ਜਮਾ ਚੰਗੀ ਹੈ, ਠੀਕ ਆ, ਕੋਈ ਗੱਲ ਨਹੀਂ, ਖੜਾ ਲਾ ਇਹਨੂੰ, ਇਹਨੂੰ ਬੰਨਿਆ ਕਰਾਂ। ਆਜੋ ਕਰਾਂ ਚੌਥੀ ਦੀ ਗਾਂ ਦੀ ਵੀ ਆਪਾਂ ਡਿਟੇਲ ਲੈ ਕੇ ਦਿੰਦੇ। ਲੈ ਵੀ ਦੋਸਤੋ, ਹੁਣ ਚੌਥੇ ਨੰਬਰ ਵਾਲੀ ਗਾਂ ਆ ਗਈ। ਦਵਿੰਦਰ ਬਾਈ ਇਹ ਕਿੰਨਵੇਂ ਸੂਏ ਸੂਗੀ?
ਇਹ ਬਾਈ ਜੀ ਦੂਜਾ ਸੂਆ ਸੂਗੀ ਜੀ।
ਠੀਕ ਆ,
ਤੇ ਹਜੇ ਇਹ ਮੰਨ ਕੇ ਚੱਲੋ ਇੱਕ ਮਹੀਨੇ ਦੀ ਕੱਚੀ ਹੈ ਜੀ।
ਇੱਕ ਮਹੀਨੇ ਦੀ, ਇੱਕ ਮਹੀਨੇ ਦੀ ਕੱਚੀ ਆ ਗਈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਜੀ ਪੱਚੀ ਛੱਬੀ ਕਿਲੋ ਆਪਾਂ ਚੋਇਆ ਇਹਦਾ।
ਪੱਚੀ ਛੱਬੀ ਕਿਲੋ ਚੋਇਆ।
ਹਾਂਜੀ ਹਾਂ ਹਾਂਜੀ ਹਾਂਜੀ ਘਰ ਦੀ ਆ ਗਈ ਜੀ।
ਇਹ ਆਪਣੇ ਘਰ ਦੀ ਆ ਗਈ। ਠੀਕ ਆ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਬਾਈ ਦੀ ਇਹ ਇਹ ਗਾਂ ਜਿਹੜੀ ਘਰ ਦੀ ਹੈਗੀ, ਠੀਕ ਹੈ। ਤੇ ਪੱਚੀ ਛੱਬੀ ਕਿਲੋ ਬਾਈ ਕਹਿੰਦਾ ਦੁੱਧ ਚੋਇਆ। ਮਾੜਾ ਜਿਹਾ ਇੱਧਰ ਨੂੰ ਲੈ ਜਾ ਬਾਈ, ਤੋਰ ਕੇ ਦਿਖਾ ਮੈਂ, ਫਿਰ ਆਪਾਂ ਰੇਟ ਇਹਦਾ ਫਿਕਸ ਜਾ ਉਹ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ। ਹਜੇ ਮਹੀਨਾ ਪਿਆ, ਤੁਹਾਨੂੰ ਦੱਖ ਜਿਹੜੀ ਹੈਗੀ ਲੇਵੇ ਵੱਲੋਂ ਦਿਖਾਈ ਨਹੀਂ ਦਿੰਦੀ ਹੋਊਗੀ। ਬਾਕੀ ਮਹੀਨਾ ਵੀ ਬਹੁਤ ਵੱਡਾ ਹੁੰਦਾ ਹਨਾ। ਬੋਡੀ ਬਣਤਰ weight ਹੈ ਜਿਹੜਾ ਗਾਂ ਦਾ ਉਹ ਬਹੁਤ ਜ਼ਿਆਦਾ ਹੈਗਾ, ਚੰਗਾ ਗਾ। ਦਵਿੰਦਰ, ਇਹਦਾ ਰੇਟ ਕਿੰਨਾ ਰਹੂ ਬਾਈ?
ਭਾਜੀ ਰੇਟ ਤਾਂ ਕੁਛ ਕਰਾਈ ਜਾਓ ਜੀ, ਪੰਜਾਹ ਹਜ਼ਾਰ ਦੀ ਨੈਟ ਫਿੱਟ ਆਪਾਂ ਗਾਂ ਦੇ ਦੇਣੀ।
ਪੰਜਾਹ ਹਜ਼ਾਰ ਦੀ ਜਮਾ ਓਕੇ।
ਹਾਂਜੀ, ਜਮਾ ਓਕੇ ਜੀ। ਕਿਉਂ ਅੱਜ ਦੇ ਹਿਸਾਬ ਨਾਲ ਕੋਈ ਮੇਰਾ ਵੀਰ ਲੈਂਦਾ ਹੈ ਤਾਂ ਕੱਲ ਨੂੰ ਉਹਨੂੰ ਵੀ ਜਾ ਕੇ ਦੋ ਰੁਪਏ ਦੇ ਦੇ।
ਠੀਕ ਹੈ, ਦੋ ਰੁਪਏ ਦੇਵੇ ਹਨਾ।
ਹਾਂਜੀ ਹਾਂਜੀ। ਆਪਣੀ ਤਾਂ ਸੋਚ ਇਹ ਹੈ ਜੀ, ਕੱਲ ਨੂੰ ਕਿਉਂ ਅੱਜ ਆਪਾਂ ਕੱਚੀ ਗਾਂ ਦਿੰਦੇ ਆ, ਕੱਲ ਨੂੰ ਮੇਰਾ ਕੋਈ ਵੀਰ ਤਿਆਰ ਕਰਦਾ ਤਾਂ ਉਹਨੂੰ ਵੀ ਚੰਗਾ ਮੁਨਾਫਾ ਰਹੇ।
ਠੀਕ ਠੀਕ ਹੈ, ਮੁਨਾਫਾ ਦੇ ਕੇ ਜਾਊ।
ਹਾਂਜੀ ਹਾਂਜੀ
ਮੈਂ ਮੈਨੂੰ ਇਹ ਲੱਗਦਾ ਵੀ ਦੇ ਕੇ ਜਾਊ ਚਾਰ ਰੁਪਏ ਹਨਾ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਘਰੇ ਚੋਂਦਾ ਫਿਰ ਵੀ ਚੰਗੀ ਰਹੂ ਉਹਦੇ ਬਾਈ।
ਹਾਂਜੀ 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 ਚੰਗੇ ਚਾਹੁੰਦਾ।
ਠੀਕ ਆ ਦਵਿੰਦਰ, ਬਹੁਤ ਸੋਹਣਾ ਰੇਟ ਕੀਤਾ ਤੇਰਾ, ਜਾਇਜ਼ ਰੇਟ ਆ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਕਿਉਂ ਬਾਈ ਜੀ ਅੱਜ ਗੱਲ ਇਹ ਹੈ ਜੀ।
ਬਾਕੀ ਮੈਨੂੰ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਵੀਡੀਓ ਪੈਣ ਨਹੀਂ ਦਿੰਦੀ ਗਾਂ ਸਾਰਿਆਂ ਨੂੰ ਪਹਿਲਾਂ ਇਹ ਵਿਕੂਗੀ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੂੰ ਕੀ ਕਹਿੰਦਾ ਸੀ ਬਾਈ ਦਵਿੰਦਰ?
ਗੱਲ ਇਹ ਹੈ ਬਾਈ ਜੀ, ਕਿਉਂ ਅੱਜ ਦਾ ਰੇਟ ਜੇ ਕੋਈ ਅੱਜ ਵੀਰ ਕੋਈ ਲੈਂਦਾ ਹੈ, ਇਹ ਅੱਜ ਦਾ ਰੇਟ ਹੈ ਜੀ।
ਠੀਕ ਹੈ, ਅੱਜ ਦਾ ਰੇਟ ਆ,
ਹਾਂਜੀ, ਜੇ ਕੱਲ ਨੂੰ ਕੋਈ ਤਿਆਰ ਹੁੰਦੀ ਹੈ, ਕੱਲ ਦਾ ਰੇਟ ਕੋਈ ਹੋਰ ਹੈ।
ਕੱਲ ਦਾ ਰੇਟ ਕੋਈ ਹੋਰ ਨਹੀਂ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਤੇਰੀ ਜਮਾ ਸਹੀ ਹੈ।
ਕਿਉਂ ਇਹ ਅੱਜ ਦਾ ਰੇਟ ਹੈ ਜੀ।
ਠੀਕ ਹੈ, ਤੇ ਆਜੋ ਆਪਾਂ ਬਾਈ ਦੇ ਕੰਨੀ ਮਾੜਾ ਜਿਹਾ ਜਿਹੜੀਆਂ ਦੂਜੇ ਪਸ਼ੂ ਉਹਦੇ ਕੰਨੀ ਵੀ ਨਿਗਾਹ ਮਰਵਾਉਣੇ ਆਪਾਂ ਤੁਹਾਡੀ ਬਣਦੇ ਬਾਈ। ਤੇ ਦੋਸਤੋ, ਜਿਵੇਂ ਆਪਾਂ ਪਹਿਲਾਂ ਵੀ ਆਖਿਆ ਸੀ ਹਨਾ, ਆਪਾਂ ਇੱਧਰ ਨਿਗਾਹ ਮਰਵਾ ਦਈਏ ਥੋੜਾ ਜਿਹਾ। ਇੱਥੇ ਥਾਂ ਜਿਹੜਾ ਸੀਗਾ ਨਾ ਉਹ ਕੱਚਾ ਸੀਗਾ, ਤੁਰਨਾ ਕਰਨਾ ਔਖਾ ਸੀਗਾ ਇੱਧਰ, ਤੇ ਨਾਲੀ ਨੂਲੀ ਦਾ ਕਰਕੇ ਅਸੀਂ ਉੱਧਰ ਲੈ ਗਏ ਸੀਗੇ ਪਸ਼ੂ। ਬਾਕੀ ਇੱਧਰਲੀ ਸਾਈਡ ਕੁਰਲੀ ਆ ਗਈ ਜਿਹੜੀ, ਇਹ ਵੀ ਕੱਚੀ ਆ ਗਈ। ਤੇ ਦਵਿੰਦਰ ਬਾਈ, ਕੋਈ ਬੱਚੀਆਂ ਬੁੱਚੀਆਂ ਵੀ ਮਿਲ ਜਾਂਦੀਆਂ?
ਹਾਂਜੀ ਹਾਂਜੀ, ਸਭ ਕੁਝ ਮਿਲੂਗਾ ਜੀ, ਬੱਚੀਆਂ ਵੀ ਮਿਲਣੀਆਂ ਜੀ।
ਅੱਛਾ, ਪਹਿਲਾਂ ਮਤਲਬ ਵੀ ਗਾਵਾਂ ਵੱਧ ਰੱਖੀਆਂ ਸੀ, ਫਾਰਮ ਪਾਇਆ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਆਪਣਾ ਫਾਰਮ ਸੀਗਾ ਜੀ ਗਾਂ।
ਠੀਕ ਆ।
ਹਾਂਜੀ ਹਾਂਜੀ
ਤੇ ਜਿਵੇਂ ਗੱਲ ਕਰੀਏ, ਇਹ ਤੁਹਾਡਾ ਹੁਣ ਦੋ ਜਣਿਆਂ ਦਾ ਸਾਂਝਾ ਆ ਗਿਆ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਕਾਰੋਬਾਰ ਤੁਹਾਡਾ ਦੋ ਜਣਿਆਂ ਦਾ ਸਾਂਝਾ ਆਪਾਂ।
ਕਾਰੋਬਾਰ ਆਪਾਂ ਗਾਂਆਂ ਸੇਲ ਵਾਲੀਆਂ ਇੱਥੇ ਹੀ ਹੁੰਦੀਆਂ ਜੀ।
ਠੀਕ ਆ, ਇੱਥੇ ਹੀ ਹੁੰਦੀਆਂ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਨੰਬਰ ਲੈ ਕੇ ਦੇਣਾ। ਦਵਿੰਦਰ ਬਾਈ, ਨੰਬਰ ਦੇ ਦਿਓ।
ਨੰਬਰ ਆਪਣਾ ਜੀ ਪਚਾਸੀ ਪੰਜ ਅਠੱਤਰ ਜ਼ੀਰੋ ਜ਼ੀਰੋ ਇੱਕ ਸੱਠ ਜੀ।
ਠੀਕ ਆ ਬਾਈ, ਧੰਨਵਾਦ ਬਾਈ।
ਹਾਂਜੀ ਹਾਂਜੀ।
ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਨਾ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।